ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਨੰਦ ਸਿੰਘ ਜੀ ਦੀ ਪਿਆਰੀ ਸੰਗਤ ਦਾ ਰਸ ਮਾਣਨ ਵਾਲਾ ਪਿੰਡ ਸਾਫੂਵਾਲਾ, ਤਹਿਸੀਲ ਮੋਗਾ ਦੇ ਰਹਿਣ ਵਾਲਾ ਸਰਦਾਰ ਫੰਗਨ ਸਿੰਘ ਦਾ ਪਰਿਵਾਰ, ਜਿਨ੍ਹਾਂ ਨੇ ਬਾਬਾ ਨੰਦ ਸਿੰਘ ਜੀ ਦੇ ਪਾਸ ਹਰ ਪੂਰਨਮਾਸ਼ੀ ਦੇ ਦੀਵਾਨ ਵਿੱਚ ਹਾਜ਼ਰੀ ਭਰਨੀ ਤੇ ਖੁਸ਼ੀਆਂ ਲੈਣੀਆਂ। ਇਹ ਪੂਰਨਮਾਸ਼ੀ ਦਾ ਦੀਵਾਨ ਜਿੱਥੇ ਵੀ ਬਾਬਾ ਜੀ ਲਗਾਉਂਦੇ, ਉੱਥੇ ਹੀ ਜਾ ਹਾਜ਼ਰ ਹੋਣਾ। ਸਮਾਂ ਪੈਣ ਤੇ ਧੰਨ ਬਾਬਾ ਨੰਦ ਸਿੰਘ ਜੀ ਦੇ ਸੱਚਖੰਡ ਪਿਆਨੇ ਉਪਰੰਤ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਚਰਨਾਂ ਨਾਲ ਸਾਂਝ ਪੈ ਗਈ ਤੇ ਬਾਬਾ ਈਸ਼ਰ ਸਿੰਘ ਜੀ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਕਿ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸਿੱਖੀ ਪ੍ਰਚਾਰ ਦੀ ਸੇਵਾ ਨੂੰ ਤਨ ਮਨ ਕਰਕੇ ਅਰਪਣ ਹੋ ਚੁੱਕੇ ਸਨ। ਬਾਬਾ ਜੀ ਦੇ ਦੀਵਾਨ ਸਮਾਗਮਾਂ ਤੇ ਜਾ ਕੇ ਸੇਵਾ ਕਮਾਉਣੀਆਂ ਤੇ ਹਰ ਪੂਰਨਮਾਸ਼ੀ ਤੇ ਵੀ ਹਾਜ਼ਰੀਆਂ ਭਰਨੀਆਂ। ਐਸੀ ਬਾਬਾ ਜੀ ਦੀ ਪਿਆਰ ਭਰੀ ਸੰਗਤ ਨੇ ਰੰਗ ਭਾਗ ਲਗਾ ਦਿੱਤੇ ਸੀ ਕਿ ਇਸ ਫੰਗਨ ਸਿੰਘ ਦਾ ਪਰਿਵਾਰ ਪੂਰੇ ਨਿਤਨੇਮੀ ਜੀਵਨ ਜਿਊਣ ਸਦਕਾ ਬਾਬਾ ਈਸ਼ਰ ਸਿੰਘ ਜੀ ਦੀ ਨਦਰ ਰਹਿਮਤ ਦਾ ਪਾਤਰ ਬਣ ਚੁੱਕਾ ਸੀ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਸੰਗਤ ਕਰਦਿਆਂ ਕਿਰਪਾ ਹੋਈ ਕਿ ਇੱਕ ਦਿਨ ਪੂਰਨਮਾਸ਼ੀ ਦੇ ਦੀਵਾਨ ਸਮੇਂ ਇਹ ਸਰਦਾਰ ਫੰਗਨ ਸਿੰਘ ਜੀ ਨਾਨਕਸਰ ਦਰਸ਼ਨ ਕਰਨ ਆਏ। ਪੂਰਨਮਾਸ਼ੀ ਦੀ ਰਾਤ ਜਿਵੇਂ ਅੱਗੇ ਠਹਿਰਦੇ ਸੀ, ਸੋ ਦੀਵਾਨ ਸਰਵਣ ਕਰਨ ਲਈ ਰਾਤ ਠਹਿਰੇ। ਪਿੱਛੋਂ ਇਸ ਸਰਦਾਰ ਫੰਗਨ ਸਿੰਘ ਜੀ ਦੀ ਸੁਪਤਨੀ ਬੀਬੀ ਧੰਨ ਕੌਰ ਜੀ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਤਕਰੀਬਨ 5 ਕੁ ਵਜੇ ਦੇ ਸਮੇਂ ਇੱਕ ਬਾਲਕ ਨੂੰ ਜਨਮ ਦਿੱਤਾ। 23 ਜੁਲਾਈ 1956 ਦਾ ਦਿਨ ਸੀ। ਬਾਲਕ ਦੇ ਜਨਮ ਸਮੇਂ ਤਾਂ ਹਰ ਕੋਈ ਖੁਸ਼ੀਆਂ ਮਨਾਉਂਦਾ ਹੈ, ਪਰ ਇੱਥੇ ਤਾਂ ਗੱਲ ਕੁਝ ਹੋਰ ਹੀ ਹੋ ਗਈ। ਉਹ ਕੀ ਕਿ ਜਿਸ ਬਾਲਕ ਨੇ ਜਨਮ ਲਿਆ ਹੈ, ਉਸ ਦੇ ਸਰੀਰ ਵਿੱਚ ਸਵਾਸ ਨਹੀਂ ਹਨ। ਦਾਈ ਉਦਾਸ ਹਾਲਤ ਨਾਲ ਬੀਬੀ ਧੰਨ ਕੌਰ ਜੀ ਨੂੰ ਆਖਦੀ ਹੈ, ਧੰਨ ਕੌਰੇ, ਪਰਮੇਸ਼ਰ ਨੇ ਕਿਰਪਾ ਕਰਕੇ ਲਾਲ ਤਾਂ ਬਖਸ਼ਿਆ ਹੈ, ਪਰ ਸਰੀਰ ਵਿੱਚ ਸਵਾਸ ਨਹੀਂ ਬਖਸ਼ੇ। ਦਾਈ ਨੇ ਬੜੇ ਅਫਸੋਸ ਨਾਲ ਜਦੋਂ ਦੱਸਿਆ ਤਾਂ ਇਹ ਮਾਤਾ ਧੰਨ ਕੌਰ ਜੀ, ਜਿਨ੍ਹਾਂ ਨੇ ਧੰਨ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਦੀਦਾਰ ਤੇ ਸੰਗਤ ਦੀ ਬਖਸ਼ਿਸ਼ ਮਾਣੀ ਸੀ, ਧੰਨ ਬਾਬਾ ਈਸ਼ਰ ਸਿੰਘ ਜੀ ਦੀ ਸੰਗਤ ਵਿੱਚ ਜਾ ਕੇ ਪਿਆਰ ਭਰੇ ਚਸ਼ਮੇ ਦੀਆਂ ਲਹਿਰਾਂ ਦਾ ਆਨੰਦ ਮਾਣ ਰਹੇ ਸਨ। ਹੁਣ ਨੇਤਰ ਬੰਦ ਕਰ ਲਏ ਤੇ ਇੱਕ ਚਿੱਤ ਜੁੜ ਕੇ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਸਾਧ ਸੰਗਤ, ਪਿਆਰ ਨਾਲ ਕੀਤੀ ਅਰਦਾਸ ਦੀ ਗੁਰੂ ਘਰ ਵਿੱਚ ਬਹੁਤ ਵੱਡੀ ਮਹਾਨਤਾ ਹੈ। ਅਰਦਾਸ ਤਾਂ ਇਕਾਗਰ ਚਿੱਤ ਦੀ ਪਿਆਰ ਦੀ ਹੋਵੇ ਕਿਤੇ, ਸਤਿਗੁਰੂ ਤਾਂ ਪਲ ਵਿੱਚ ਹੀ ਕਿਰਪਾ ਦੇ ਭੰਡਾਰੇ ਖੋਲ੍ਹ ਦਿੰਦੇ ਹਨ। ਇੱਕ ਰੰਗੀ ਹੋਈ ਗੁਰਮੁਖ ਰੂਹ ਭਾਈ ਪਿੰਦਰਪਾਲ ਸਿੰਘ ਜੀ ਨੇ ਅਰਦਾਸ ਦੇ ਬੜੇ ਹੀ ਪਿਆਰੇ ਅਰਥ ਕੀਤੇ ਹਨ। ਕਹਿੰਦੇ, ਪਹਿਲਾ ਅੱਖਰ ਹੈ ਐੜਾ, ਐੜੇ ਤੋਂ ਭਾਵ ਅੰਤਰਯਾਮੀ। ਜਿਸ ਅੱਗੇ ਅਰਦਾਸ ਕਰੀ, ਇਹ ਪਰਪੱਕ ਯਕੀਨਨ ਅੰਦਰ ਧਾਰ ਲਈ ਵਿਸ਼ਵਾਸ ਬਣਾ ਕੇ ਕਿ ਅਸੀਂ ਜਿਸ ਅੱਗੇ ਅਰਦਾਸ ਕਰ ਰਹੇ ਹਾਂ ਉਹ ਅੰਤਰਯਾਮੀ ਹੈ, ਸਭ ਦੀ ਸੁਣਦਾ ਹੈ, ਮੇਰੀ ਵੀ ਜ਼ਰੂਰ ਸੁਣੇਗਾ। ਇਸੇ ਵਾਸਤੇ ਬਾਬਾ ਜੀ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਅਰਦਾਸ ਕਰਨ ਤੋਂ ਪਹਿਲਾਂ ਸ਼ੁਰੂ ਤੇ ਇਹ ਸ਼ਬਦ ਦੁਹਰਾਇਆ ਕਰਦੇ ਸਨ ਕਿ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ।
ਭਾਵ ਕਿ ਜਿਸ ਅੱਗੇ ਅਰਦਾਸ ਕਰਨੀ, ਪਹਿਲਾਂ ਇਹ ਗੱਲ ਅੰਦਰ ਧੁਰ ਤੱਕ ਵਸ ਜਾਏ ਕਿ ਉਹ ਮਿਹਰਬਾਨ ਹੈ, ਸਭ ਦੀ ਸੁਣਦਾ ਹੈ ਤੇ ਮੇਰੀ ਵੀ ਉਹ ਮਿਹਰਬਾਨ ਸਾਹਿਬ ਜ਼ਰੂਰ ਸੁਣੇਗਾ। ਇਸ ਉਪਰੰਤ ਅਰਦਾਸ ਸ਼ੁਰੂ। 10 ਪਾਤਸ਼ਾਹੀਆਂ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, 4 ਸਾਹਿਬਜ਼ਾਦੇ, 5 ਪਿਆਰੇ, 40 ਮੁਕਤੇ, ਸ਼ਹੀਦਾਂ, ਭਗਤਾਂ, ਗੁਰਦੁਆਰਿਆਂ, ਨਿਸ਼ਾਨਾਂ, ਝੰਡੇ, ਬੁੰਗੇ ਸਭਨਾਂ ਦਾ ਜ਼ਿਕਰ ਅਰਦਾਸ ਵਿੱਚ ਬੋਲਿਆ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਫਰਮਾਉਂਦੇ ਸਨ, ਹੁਣ ਇਹ ਸਭ ਸ਼ਕਤੀਆਂ ਦੇ ਤੇਰੇ ਚੌਗਿਰਦੇ ਪਹਿਰਾ ਲੱਗ ਗਿਆ ਹੈ। ਹੁਣ ਅੱਗੋਂ ਅਰਦਾਸ ਦੀ ਪਿਆਰ ਭਰੀ ਬਹਿਬਲਤਾ ਸ਼ੁਰੂ ਹੁੰਦੀ ਹੈ ਤੇ ਫਿਰ ਇਸ ਉਪਰੰਤ ਧੰਨ ਬਾਬਾ ਨੰਦ ਸਿੰਘ ਜੀ ਨੇ ਸਭ ਤੋਂ ਪਹਿਲਾ ਲਫ਼ਜ਼ ਕੀ ਵਰਤਿਆ? ਹੇ ਅਕਾਲ ਪੁਰਖ ਅੰਤਰਯਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ। ਦੇਖੋ ਸਾਧ ਸੰਗਤ, ਬਾਬਾ ਨੰਦ ਸਿੰਘ ਜੀ ਦੀ ਭਾਵਨਾ ਕਿ ਜਿਸ ਪ੍ਰੀਤਮ ਪਿਆਰੇ ਧੰਨ ਗੁਰੂ ਨਾਨਕ ਪਾਤਸ਼ਾਹ ਅੱਗੇ ਅਰਦਾਸ ਹੋ ਰਹੀ ਹੈ, ਉਸ ਤੇ ਤੇਰੀ ਭਾਵਨਾ ਕੈਸੀ ਹੋਵੇ ਕਿ ਉਹ ਆਪ ਅਕਾਲ ਪੁਰਖ ਦਾ ਸਰੂਪ ਹੈ ਤੇ ਅੰਤਰਯਾਮੀ ਹੈ। ਸੋ ਦਾਸ ਬੇਨਤੀ ਕਰ ਰਿਹਾ ਸੀ ਕਿ ਅਰਦਾਸ ਦੇ ਪਹਿਲੇ ਅੱਖਰ ਐੜਾ ਤੋਂ ਭਾਵ ਹੈ ਅੰਤਰਯਾਮੀ ਤੇ ਦੂਜੇ ਅੱਖਰ ਰਾਰੇ ਤੋਂ ਭਾਵ ਹੈ ਰਖਵਾਲਾ। ਸੋ ਭਾਵਨਾ ਬਣਾਈਏ, ਜਿਸ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਉਹ ਰੱਖਣਹਾਰ ਹੈ, ਸਮਰੱਥ ਹੈ, ਸਾਰੇ ਜਗਤ ਦਾ ਰਖਵਾਲਾ ਹੈ ਤੇ ਮੇਰੀ ਵੀ ਹਰ ਸਮੇਂ ਰੱਖਿਆ ਕਰਦਾ ਆਇਆ ਹੈ ਤੇ ਕਰਦਾ ਰਹੇਗਾ। ਸੋ ਰਾਰੇ ਤੋਂ ਭਾਵ ਰਖਵਾਲਾ ਤੇ ਤੀਜੇ ਅੱਖਰ ਦੱਦਾ ਤੋਂ ਭਾਵ ਦਾਤਾਰ। ਉਹ ਦਾਤਾਂ ਦੇਣ ਵਾਲਾ ਦਾਤਾਰ ਹੈ, ਦਿੰਦਾ ਆਇਆ ਹੈ, ਦਿੰਦਾ ਰਹੇਗਾ ਤੇ ਅੱਜ ਵੀ ਸਾਰੇ ਸੰਸਾਰ ਨੂੰ ਦਾਤਾਂ ਦਿੰਦਾ ਪਿਆ ਹੈ। ਸੋ ਅਰਦਾਸ ਦੇ ਚੌਥੇ ਅੱਖਰ ਸੱਸਾ ਤੋਂ ਭਾਵ ਹੈ ਕਿ ਉਹ ਸ਼ਰਨ ਪਾਲਕ ਹੈ, ਸ਼ਰਨ ਆਇਆਂ ਨੂੰ ਆਪਣਾ ਬਿਰਦ ਪਛਾਣ ਬਖਸ਼ਦਾ ਹੈ, ਪ੍ਰਤਪਾਲਨਾ ਕਰਦਾ ਹੈ, ਗਲ ਨਾਲ ਲਗਾਉਂਦਾ ਹੈ। ਸੋ ਐਸੀਆਂ ਭਾਵਨਾਵਾਂ ਨਾਲ ਕਿਤੇ ਕੋਈ ਅਰਦਾਸ ਕਰੇ ਤਾਂ ਤਪਦੇ ਥੰਮ ਵੀ ਠੰਡੇ ਹੋ ਜਾਂਦੇ ਹਨ। ਜਿਵੇਂ ਪ੍ਰਹਲਾਦ ਭਗਤ ਜੀ ਨਾਲ ਕੌਤਕ ਵਰਤੇ, ਪਿਆਰ ਭਰੀ ਅਰਦਾਸ ਭਗਤ ਕਬੀਰ ਜੀ ਵੀ ਕਰਦੇ ਨੇ, ਜਿਨ੍ਹਾਂ ਨੂੰ ਵਗਦੀ ਗੰਗਾ ਵਿੱਚ ਸੁੱਟਿਆ ਗਿਆ ਜ਼ੰਜੀਰਾਂ ਬੰਨ੍ਹ ਕੇ, ਤੇ ਪਿਆਰੇ ਦੇ ਚਰਨਾਂ ਵਿੱਚ ਅਰਦਾਸ ਪ੍ਰਵਾਨ ਹੋਣ ਤੇ ਉਹ ਅੰਤਰਯਾਮੀ, ਰਖਵਾਲਾ, ਦਾਤਾਰ, ਸ਼ਰਨ ਪਾਲਕ ਕਿਵੇਂ ਫੁੱਲਾਂ ਦੀਆਂ ਸੇਜਾਂ ਬਖਸ਼ ਕੇ, ਜ਼ੰਜੀਰਾਂ ਤੋੜ ਕੇ ਆਪਣੇ ਪਿਆਰੇ ਭਗਤ ਦੀ ਲਾਜ ਰੱਖਦਾ ਹੈ, ਜੈ ਜੈਕਾਰ ਕਰਵਾ ਰਿਹਾ ਹੈ। ਸੋ ਦਾਸ ਦੇ ਕਹਿਣ ਤੋਂ ਮੁਰਾਦ ਕਿ ਅਰਦਾਸ ਵਿੱਚ ਹਰ ਤਰ੍ਹਾਂ ਦੀ ਸਮਰੱਥਾ ਸਤਿਗੁਰੂ ਨੇ ਭਰੀ ਹੋਈ ਹੈ ਤੇ ਸਿੱਖ ਪਾਸ ਹੈ ਵੀ ਕੀ, ਸਿਰਫ ਇੱਕ ਅਰਦਾਸ ਹੀ ਤਾਂ ਹੈ ਜਿਸ ਨਾਲ ਉਹ ਪਿਆਰਾ ਰੀਝ ਪੈਂਦਾ ਹੈ। ਸੋ ਇਹ ਮਾਤਾ ਧੰਨ ਕੌਰ ਜੀ ਵੀ ਅੱਜ ਅਰਦਾਸ ਵਿੱਚ ਚਿੱਤ ਜੋੜ ਕੇ ਅੱਖਾਂ ਵਿੱਚੋਂ ਅੱਥਰੂ ਕੇਰਦੇ ਹੋਏ ਜੁੜੇ ਹੋਏ ਹਨ ਤੇ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅੱਗੇ ਅਰਦਾਸ ਸੁਣ ਕੇ ਕੀ ਕਿਰਪਾ ਕਰ ਰਹੇ ਹਨ ਕਿ ਇੱਧਰ ਮਾਤਾ ਜੀ ਦੀ ਅਰਦਾਸ ਹੈ, ਹੇ ਗਰੀਬ ਨਿਵਾਜ ਪਾਤਸ਼ਾਹ, ਪਿਆਰੇ ਬਾਬਾ ਜੀ, ਕਿਰਪਾ ਕਰੋ, ਇਸ ਬੱਚੇ ਦੇ ਸਰੀਰ ਵਿੱਚ ਸਵਾਸ ਪਾਓ। ਤੁਸਾਂ ਜੋ ਇਹ ਪੁੱਤਰ ਬਖਸ਼ਿਆ ਹੈ, ਇਸ ਨੂੰ ਜੀਵਨ ਬਖਸ਼ੋ, ਲੰਬੀ ਉਮਰਾਂ ਬਖਸ਼ੋ। ਮੈਂ ਇਸ ਨੂੰ ਤੁਹਾਡੇ ਚਰਨਾਂ ਵਿੱਚ ਹੀ ਅਰਪਣ ਕਰਕੇ ਖੁਸ਼ੀਆਂ ਲਵਾਂਗੀ। ਸਾਡੇ ਪਰਿਵਾਰ ਦੀ ਤੁਹਾਡੇ ਚਰਨਾਂ ਨਾਲ ਸਦਾ ਸਾਂਝ ਬਣੀ ਰਹੇਗੀ।
ਮਾਤਾ ਧੰਨ ਕੌਰ ਜੀ ਤਾਂ ਅਰਦਾਸ ਕਰਦੇ ਕਰਦੇ ਉਸ ਸਮੇਂ ਨਿਹਾਲ ਹੋ ਗਏ, ਜਦੋਂ ਅਰਦਾਸ ਦੌਰਾਨ ਨੇਤਰ ਖੁੱਲ੍ਹੇ ਤੇ ਕੀ ਤੱਕਿਆ ਕਿ ਬਾਲਕ ਨੇ ਹਿਟਕੋਰਾ ਲਿਆ ਹੈ ਤੇ ਸਵਾਸ ਚੱਲ ਪਏ ਹਨ। ਨਵ ਜਨਮੇ ਬਾਲਕ ਨੂੰ ਜੀਵਨ ਮਿਲ ਗਿਆ ਹੈ। ਉਧਰੋਂ ਪੂਰਨਮਾਸ਼ੀ ਤੋਂ ਅਗਲੇ ਦਿਨ ਧੰਨ ਬਾਬਾ ਈਸ਼ਰ ਸਿੰਘ ਜੀ ਦੀ ਸੰਗਤ ਵਿੱਚੋਂ ਖੁਸ਼ੀਆਂ ਲੈ ਕੇ, ਪ੍ਰਸ਼ਾਦ ਲੈ ਕੇ ਵਾਪਸ ਪਰਤੇ। ਸਰਦਾਰ ਫੰਗਣ ਸਿੰਘ ਜੀ ਨੂੰ ਇਹ ਖਬਰ ਮਿਲੀ ਤੇ ਸਾਰਾ ਸਮਾਚਾਰ ਦੱਸਿਆ ਗਿਆ ਕਿ ਕਿਵੇਂ ਕਿਵੇਂ ਬਾਬਾ ਜੀ ਦੀ ਕਿਰਪਾ ਵਰਤੀ ਹੈ। ਉਹ ਬਚਨ ਸੁਣ ਕੇ ਸਾਰੇ ਪ੍ਰਸੰਨ ਹੋ ਰਹੇ ਹਨ ਤੇ ਬਾਬਾ ਜੀ ਤੋਂ ਸਦਕੇ ਜਾ ਰਹੇ ਹਨ। ਸੋ ਉਹ ਬਾਲਕ ਕੌਣ ਸੀ? ਸਤਿਕਾਰਯੋਗ ਸੰਤ ਬਾਬਾ ਗੁਰਮੇਲ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਸੇਵਕ। ਸੋ ਸਮਾਂ ਆਪਣੀ ਚਾਲ ਚੱਲਦਾ ਗਿਆ। ਧੰਨ ਬਾਬਾ ਈਸ਼ਰ ਸਿੰਘ ਜੀ ਨੇ ਮੋਗੇ ਦੀ ਸੰਗਤ ਦੀ ਬੇਨਤੀ ਤੇ ਦੀਵਾਨਾਂ ਦਾ ਸਮਾਂ ਬਖਸ਼ਿਸ਼ ਕੀਤਾ। ਬਾਬਾ ਜੀ ਦੇ ਦਰਸ਼ਨ ਕਰਨ ਲਈ ਸਰਦਾਰ ਫੰਗਣ ਸਿੰਘ ਜੀ ਤੇ ਮਾਤਾ ਧੰਨ ਕੌਰ ਜੀ ਸੰਤ ਗੁਰਮੇਲ ਸਿੰਘ ਜੀ ਨੂੰ ਨਾਲ ਲੈ ਕੇ ਆਏ। ਉਸ ਸਮੇਂ ਸੰਤ ਗੁਰਮੇਲ ਸਿੰਘ ਜੀ ਦੀ ਉਮਰ ਤਕਰੀਬਨ 6 ਕੁ ਸਾਲ ਦੀ ਸੀ। ਬਾਬਾ ਜੀ ਪਾਸ ਮੱਥਾ ਟਿਕਾਉਣ ਸਮੇਂ ਬੇਨਤੀ ਕੀਤੀ ਕਿ ਬਾਬਾ ਜੀ, ਆਪ ਜੀ ਦੀ ਅਮਾਨਤ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੈ। ਆਪ ਜੀ ਇਸ ਬਾਲਕ ਨੂੰ ਚਰਨਾਂ ਵਿੱਚ ਰੱਖ ਕੇ ਸੇਵਾ ਵਿੱਚ ਲਗਾਓ। ਬੇਨਤੀ ਸੁਣ ਕੇ ਧੰਨ ਬਾਬਾ ਈਸ਼ਰ ਸਿੰਘ ਜੀ ਮੁਸਕਰਾਏ ਤੇ ਬਚਨ ਕੀਤਾ ਕਿ ਭਾਈ, ਅਜੇ ਇਹ ਛੋਟਾ ਹੈ, ਇਸ ਨੂੰ ਅਜੇ ਲੈ ਜਾਓ, ਜਦੋਂ ਸਮਾਂ ਆਵੇਗਾ ਅਸੀਂ ਆਪੇ ਮੰਗ ਕੇ ਲੈ ਲਵਾਂਗੇ। ਇਤਨੇ ਬਚਨਾਂ ਉਪਰੰਤ ਬਾਬਾ ਈਸ਼ਰ ਸਿੰਘ ਜੀ ਦੇ ਮੁਬਾਰਕ ਹੱਥਾਂ ਤੋਂ ਪ੍ਰਸ਼ਾਦ ਲੈ ਕੇ ਨਮਸਕਾਰ ਕਰਕੇ ਸੰਤ ਗੁਰਮੇਲ ਸਿੰਘ ਜੀ ਮਾਤਾ ਪਿਤਾ ਨਾਲ ਵਾਪਸ ਨਗਰ ਸਾਫੂਵਾਲਾ ਆ ਗਏ। ਹੁਣ ਇੱਧਰ ਸਕੂਲ ਦੀ ਪੜ੍ਹਾਈ ਸ਼ੁਰੂ ਹੋ ਗਈ। ਉਧਰੋਂ ਧੰਨ ਬਾਬਾ ਈਸ਼ਰ ਸਿੰਘ ਜੀ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਦੇ ਹੋਏ ਦਰਗਾਹੀ ਹੁਕਮ ਅਨੁਸਾਰ ਸੱਚਖੰਡ ਚਲੇ ਗਏ। ਨਾਨਕਸਰ ਦੀ ਮੁੱਖ ਸੇਵਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਝੋਲੀ ਪੈ ਗਈ। ਪਰਿਵਾਰ ਦੇ ਅੱਤ ਦੇ ਪਿਆਰ ਤੇ ਅਰਦਾਸਾਂ ਸਦਕਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਮਿਲੀ ਤੇ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਕਰਨ ਲਈ ਇਸ਼ਾਰਾ ਹੋਇਆ। ਸੋ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਕਰਦਿਆਂ ਹੁਣ ਸਮਾਂ ਸਫਲਾ ਹੋ ਰਿਹਾ ਸੀ। ਸੰਤ ਗੁਰਮੇਲ ਸਿੰਘ ਜੀ ਜਿਹੜੇ ਕਿ ਪੰਜਵੀਂ ਕਲਾਸ ਤੱਕ ਅੱਲ ਕਲਾਂ ਪਿੰਡ ਦੇ ਹਾਈ ਸਕੂਲ ਵਿੱਚ ਪੜ੍ਹ ਚੁੱਕੇ ਸਨ। ਇਹ ਸਕੂਲ ਸਿਰਫ 5 ਕਲਾਸਾਂ ਤੱਕ ਹੀ ਸੀ। ਹੁਣ ਸੰਤ ਗੁਰਮੇਲ ਸਿੰਘ ਜੀ ਦੇ ਪਿਤਾ ਜੀ ਆਪਣੇ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਲੁਧਿਆਣੇ ਜਾਣ ਦੀ ਤਿਆਰੀ ਵਿੱਚ ਹਨ ਤੇ ਮਨ ਦਾ ਫੁਰਨਾ ਹੈ ਕਿ ਉੱਥੇ ਜਾ ਕੇ ਬਾਕੀ ਸਮਾਂ ਬੱਚਿਆਂ ਦੀ ਪੜ੍ਹਾਈ ਕਰਵਾਵਾਂਗੇ। ਸੋ ਪਿਤਾ ਸਰਦਾਰ ਫੰਗਨ ਸਿੰਘ ਜੀ ਨੇ ਸੰਤ ਗੁਰਮੇਲ ਸਿੰਘ ਜੀ ਤੇ ਆਪਣੇ ਛੋਟੇ ਪੁੱਤਰ ਭਾਈ ਜਸਮੇਲ ਸਿੰਘ ਜੀ ਨੂੰ ਨਾਲ ਲੈ ਕੇ ਅੱਜ ਨਾਨਕਸਰ ਦਰਸ਼ਨ ਕਰਨ ਲਈ ਤਿਆਰੀ ਕਰ ਲਈ। ਸਾਈਕਲ ਤੇ ਦੋਨੋਂ ਪੁੱਤਰਾਂ ਨੂੰ ਬਿਠਾ ਕੇ ਪਿਤਾ ਜੀ ਨਾਨਕਸਰ ਕਲੇਰਾਂ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨ ਕਰਨ ਲਈ ਆ ਗਏ। ਅੱਗੇ ਬਾਬਾ ਜੀ ਦੇ ਬਾਗ ਵਿੱਚ ਬਾਬਾ ਰਤਨ ਸਿੰਘ ਜੀ ਕਲੇਰਾ ਵਾਲਿਆਂ ਦੇ ਦਰਸ਼ਨ ਵੀ ਹੋਏ, ਜੋ ਕਿ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਮਹਾਰਾਜ ਤੋਂ ਬਖਸ਼ਿਸ਼ਾਂ ਮਾਣਦੇ ਹੋਏ ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਕਰਦਿਆਂ ਖੁਸ਼ੀਆਂ ਮਾਣ ਰਹੇ ਸਨ। ਸੋ ਧੰਨ ਬਾਬਾ ਕੁੰਦਨ ਸਿੰਘ ਜੀ ਜਿਸ ਸਮੇਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਕੇ ਬਾਗ ਵੱਲ ਆਏ ਕਿ ਅੱਗੇ ਹੋ ਕੇ ਸਰਦਾਰ ਫੰਗਨ ਸਿੰਘ ਜੀ ਤੇ ਸੰਤ ਗੁਰਮੇਲ ਸਿੰਘ ਜੀ, ਭਾਈ ਜਸਮੇਲ ਸਿੰਘ ਜੀ ਨੇ ਨਮਸਕਾਰ ਕੀਤੀ। ਬਾਬਾ ਕੁੰਦਨ ਸਿੰਘ ਜੀ ਮੁਸਕਰਾਉਂਦੇ ਹੋਏ ਫਰਮਾਉਣ ਲੱਗੇ, ਸਾਫੂ ਵਾਲੀਆ, ਕਿੱਧਰੋਂ ਆਉਣੇ ਹੋਏ? ਪੁਰਾਣੇ ਸੰਗੀ ਹੋਣ ਕਾਰਨ ਬਾਬਾ ਜੀ ਦੇ ਵਾਕਫ ਸਨ। ਬੇਨਤੀ ਕੀਤੀ, ਬਾਬਾ ਜੀ, ਪਿੰਡ ਤੋਂ ਲੁਧਿਆਣੇ ਜਾਣ ਦਾ ਮਨ ਬਣਾਇਆ ਹੈ, ਉੱਥੇ ਬੱਚਿਆਂ ਨੂੰ ਸਕੂਲ ਵਿੱਚ ਦਾਖਲ ਕਰਵਾਉਣਾ ਹੈ, ਆਪ ਜੀ ਦੀਆਂ ਅਸੀਸਾਂ ਆਗਿਆ ਲੈਣ ਲਈ ਆਏ ਹਾਂ। ਬਚਨ ਕਰਦਿਆਂ ਬਾਬਾ ਕੁੰਦਨ ਸਿੰਘ ਜੀ ਆਪਣੇ ਕਮਰੇ ਵੱਲ ਨੂੰ ਆ ਰਹੇ ਸਨ ਤੇ ਨਾਲ ਨਾਲ ਇਹ ਸਰਦਾਰ ਫੰਗਨ ਸਿੰਘ ਜੀ ਤੇ ਸੰਤ ਜੀ ਵੀ ਤੁਰੇ ਆ ਰਹੇ ਸਨ। ਇੱਧਰੋਂ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਆਪਣੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਸੈਲਫ ਤੇ ਰੱਖੇ ਹੋਏ ਧੰਨ ਗੁਰੂ ਨਾਨਕ ਸਾਹਿਬ ਜੀ ਤੇ ਧੰਨ ਬਾਬਾ ਨਾਨਕ ਸਿੰਘ ਜੀ ਦੇ ਸਰੂਪਾਂ ਦੀ ਸੇਵਾ ਕਰਨ ਲੱਗ ਪਏ ਤੇ ਨਾਲ ਨਾਲ ਸਰਦਾਰ ਫੰਗਨ ਸਿੰਘ ਜੀ ਨਾਲ ਬਚਨ ਬਿਲਾਸ ਕਰਦੇ ਰਹੇ। ਬਚਨ ਚਲਦਿਆਂ ਬਾਬਾ ਕੁੰਦਨ ਸਿੰਘ ਜੀ ਨੇ ਸਾਰੇ ਪਰਿਵਾਰ ਦੀ ਸੁੱਖ ਸਾਂਦ ਪੁੱਛੀ। ਜਦੋਂ ਬਾਬਾ ਜੀ ਨੇ ਬੱਚਿਆਂ ਬਾਰੇ ਪੁੱਛਿਆ ਤਾਂ ਸਰਦਾਰ ਫੰਗਨ ਸਿੰਘ ਜੀ ਨੇ ਦੱਸਿਆ ਕਿ ਆਪ ਜੀ ਦੀ ਕਿਰਪਾ ਨਾਲ 3 ਜੋੜੀਆਂ ਹਨ, ਭਾਵ 6 ਲੜਕੇ ਹਨ। ਬਾਬਾ ਜੀ ਨੇ ਮੌਜ ਵਿੱਚ ਮੁਸਕਰਾਉਂਦੇ ਹੋਇਆਂ ਬਚਨ ਕੀਤੇ, ਫਿਰ ਇੱਕ ਸਾਨੂੰ ਦੇ ਦੇ। ਹੁਣ ਸਰਦਾਰ ਫੰਗਨ ਸਿੰਘ ਜੀ ਨੂੰ ਉਹੀ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਬਚਨ ਯਾਦ ਆਇਆ ਕਿ ਆਪੇ ਮੰਗ ਕੇ ਲੈ ਲਵਾਂਗੇ। ਸੋ ਸਰਦਾਰ ਫੰਗਨ ਸਿੰਘ ਜੀ ਨੇ ਭਾਈ ਜਸਮੇਲ ਸਿੰਘ ਜੀ ਵੱਲ ਇਸ਼ਾਰਾ ਕਰਦੇ ਹੋਏ ਬੇਨਤੀ ਕੀਤੀ, ਬਾਬਾ ਜੀ, ਇਸ ਨੂੰ ਛੱਡ ਜਾਈਏ। ਬਾਬਾ ਕੁੰਦਨ ਸਿੰਘ ਜੀ ਨੇ ਦੋਨਾਂ ਭਰਾਵਾਂ ਵੱਲ ਮਿਹਰ ਭਰੀ ਨਜ਼ਰ ਨਾਲ ਤੱਕਿਆ ਤੇ ਬਚਨ ਕੀਤੇ, ਸੰਤ ਗੁਰਮੇਲ ਸਿੰਘ ਜੀ ਵੱਲ ਤੱਕਦੇ ਹੋਏ, ਇਹ ਠੀਕ ਹੈ। ਇਤਨੇ ਬਚਨ ਕਰਦਿਆਂ ਸਮੇਂ ਸਰਦਾਰ ਫੰਗਨ ਸਿੰਘ ਜੀ ਨੂੰ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਅੱਜ ਪ੍ਰਤੱਖ ਦਰਸ਼ਨਾਂ ਦੀਆਂ ਝਲਕਾਂ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨਾਂ ਵਿੱਚ ਪੈ ਰਹੀਆਂ ਸਨ। ਸੋ ਹੁਣ ਸਰਦਾਰ ਫੰਗਨ ਸਿੰਘ ਜੀ ਨੇ ਬੇਨਤੀ ਕੀਤੀ, ਬਾਬਾ ਜੀ, ਹੁਣ ਛੱਡ ਜਾਂਦੇ ਹਾਂ। ਬਾਬਾ ਜੀ ਫਰਮਾਉਣ ਲੱਗੇ, ਮਾਤਾ ਦਾ ਵੀ ਹੱਕ ਬਣਦਾ ਹੈ, ਤੁਸੀਂ ਹੁਣ ਇਹਨਾਂ ਨੂੰ ਲੈ ਜਾਵੋ, ਜਦੋਂ ਸੁਨੇਹਾ ਭੇਜਾਂਗੇ ਉਦੋਂ ਲੈ ਆਉਣਾ। ਹੁਣ ਪ੍ਰਸ਼ਾਦ ਲੈ ਕੇ, ਆਗਿਆ ਲੈ, ਖੁਸ਼ੀਆਂ ਲੈ ਕੇ ਸਰਦਾਰ ਫੰਗਨ ਸਿੰਘ ਜੀ ਪਰਿਵਾਰ ਸਮੇਤ ਲੁਧਿਆਣੇ ਰਹਿਣ ਲੱਗ ਪਏ। ਇਸ ਉਪਰੰਤ 7ਵੀਂ ਕਲਾਸ ਤੱਕ ਸੰਤ ਗੁਰਮੇਲ ਸਿੰਘ ਜੀ ਲੁਧਿਆਣੇ ਪੜ੍ਹੇ ਤੇ 8ਵੀਂ ਕਲਾਸ ਵਿੱਚ ਪੜ੍ਹਦਿਆਂ ਅਜੇ ਇੱਕ ਹਫ਼ਤਾ ਹੀ ਹੋਇਆ ਸੀ ਕਿ ਪਿਤਾ ਜੀ ਕਹਿਣ ਲੱਗ ਪਏ ਕਿ ਤੈਨੂੰ ਨਾਨਕਸਰ ਛੱਡ ਆਉਣਾ ਹੈ। ਘਰ ਵਿੱਚ ਬਾਬਾ ਕੁੰਦਨ ਸਿੰਘ ਜੀ ਦੇ ਸਰੂਪ ਰਾਹੀਂ ਹੀ ਦਰਸ਼ਨ ਕਰਦਿਆਂ ਇਉਂ ਭਾਸ ਰਿਹਾ ਸੀ ਜਿਵੇਂ ਬਾਬਾ ਜੀ ਇਸ਼ਾਰਾ ਦੇ ਰਹੇ ਹਨ। ਇਉਂ ਪ੍ਰਤੀਤ ਹੁੰਦਾ ਸੀ ਕਿ ਜਿਵੇਂ ਬਾਬਾ ਜੀ ਆਪ ਮੁਹਾਰੇ ਆਖ ਰਹੇ ਹੋਣ ਕਿ ਇਸ ਬਾਲਕ ਨੂੰ ਸਾਡੇ ਪਾਸ ਹੁਣ ਲੈ ਆ, ਉਹ ਸੁਨੇਹਾ ਆ ਰਿਹਾ ਸੀ। ਸੋ ਵਿਸਾਖੀ ਵਾਲੇ ਦਿਨ 13 ਅਪ੍ਰੈਲ 1969 ਨੂੰ ਲੁਧਿਆਣੇ ਤੋਂ ਨਾਨਕਸਰ ਆਏ ਸਰਦਾਰ ਫੱਗਣ ਸਿੰਘ ਪਰਿਵਾਰ ਸਮੇਤ ਤੇ ਬਾਬਾ ਜੀ ਪਾਸ ਆ ਕੇ ਨਮਸਕਾਰ ਕੀਤੀ ਤੇ ਸੰਤ ਗੁਰਮੇਲ ਸਿੰਘ ਜੀ ਨੂੰ ਬਾਬਾ ਜੀ ਦੇ ਚਰਨਾਂ ਵਿੱਚ ਅਰਪਣ ਕਰ ਦਿੱਤਾ। ਬਾਬਾ ਕੁੰਦਨ ਸਿੰਘ ਜੀ ਪਾਸੋਂ ਖੁਸ਼ੀਆਂ ਲੈਂਦਿਆਂ ਇਹੀ ਬੇਨਤੀਆਂ ਕਰਦੇ ਮਾਤਾ ਪਿਤਾ ਜੀ ਨੇ ਮੋਹਰ ਲਗਵਾਈ ਕਿ ਬਾਬਾ ਜੀ, ਇਹ ਤੁਹਾਡਾ ਸੀ, ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੈ, ਇਸ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਆਪਣੇ ਬਣਾ ਕੇ ਰੱਖਣਾ। ਸੋ ਸਾਧ ਸੰਗਤ, ਇਉਂ ਬਾਬਾ ਜੀ ਨੇ ਸੰਤ ਗੁਰਮੇਲ ਸਿੰਘ ਜੀ ਦੇ ਜਨਮ ਸਮੇਂ ਬਿਨਾਂ ਸਵਾਸਾਂ ਤੋਂ ਸਰੀਰ ਵਿੱਚ ਇੱਕ ਪਿਆਰ ਭਰੀ ਅਰਦਾਸ ਦੇ ਸਦਕਾ ਮੁੜ ਜਾਨ ਪਾਈ, ਭਾਵ ਸਵਾਸ ਬਖਸ਼ ਦਿੱਤੇ। ਸੋ ਬਾਬਾ ਕੁੰਦਨ ਸਿੰਘ ਜੀ ਦੀ ਹਜ਼ੂਰੀ ਸੇਵਾ ਵਿੱਚ ਰਹਿ ਕੇ ਫਿਰ ਸੰਤ ਗੁਰਮੇਲ ਸਿੰਘ ਜੀ ਨੇ ਬੇਅੰਤ ਖੁਸ਼ੀਆਂ ਮਾਣੀਆਂ, ਅੱਜ ਵੀ ਮਾਣ ਰਹੇ ਹਨ, ਗੁਰੂ ਚਰਨਾਂ ਨਾਲ ਸੰਗਤਾਂ ਨੂੰ ਜੋੜ ਰਹੇ ਹਨ। ਸਾਧ ਸੰਗਤ, ਇਹ ਜ਼ਿਕਰ ਸੀ ਸਵਾਸਾਂ ਤੋਂ ਬਿਨਾਂ ਜਾਂ ਕਹਿ ਲਈਏ ਮ੍ਰਿਤਕ ਵਿੱਚ ਜਾਨ ਪਾਉਣੀ, ਕਿਵੇਂ ਕਿਵੇਂ ਗੁਰੂ ਦੇ ਘਰ ਵਿੱਚੋਂ ਬਖਸ਼ਿਸ਼ਾਂ ਮਿਲਦੀਆਂ ਨੇ। ਜੇਕਰ ਦੂਜੇ ਪਾਸੇ ਆਤਮਿਕ ਜੀਵਨ ਤੋਂ ਮੁਰਦਿਆਂ ਦੀ ਗੱਲ ਕਰੀਏ ਤਾਂ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਐਸੇ ਅਨੇਕਾਂ ਸਰੀਰ ਜੋ ਕਿ ਸੰਗਤ ਕਰਨ ਤੋਂ ਪਹਿਲਾਂ ਮਾਸ, ਸ਼ਰਾਬ, ਵਿਸ਼ੇ ਵਿਕਾਰਾਂ ਤੇ ਵਾਹ ਵਾਹ ਦੀ ਭੁੱਖ ਨਾਲ ਸੜ ਚੁੱਕੇ ਸਨ, ਬਾਬਾ ਕੁੰਦਨ ਸਿੰਘ ਜੀ ਨੇ ਐਸੇ ਆਤਮਿਕ ਮੌਤ ਤੋਂ ਮਰਿਆਂ ਹੋਇਆਂ ਦੇ ਸਰੀਰ ਵਿੱਚ ਵੀ ਨਾਮ ਦੀ ਕਣੀ ਭਰ ਦਿੱਤੀ ਤੇ ਵਿਛੜੇ ਹੋਇਆਂ ਨੂੰ ਗੁਰੂ ਚਰਨਾਂ ਨਾਲ ਜੋੜ ਦਿੱਤਾ। ਐਸੇ ਵਿਚਾਰ ਅਨੁਸਾਰ ਹੁਣ ਇੱਕ ਆਤਮਿਕ ਮੌਤ ਮਰੇ ਨੂੰ ਜੀਵਨ ਦਾਨ ਦੇਣ ਪ੍ਰਤੀ ਇੱਕ ਜ਼ਿਕਰ ਸਾਂਝਾ ਕਰ ਰਿਹਾ ਹਾਂ। ਬਾਬਾ ਜੀ ਪਾਸ ਇੱਕ ਮਾਤਾ ਆਪਣੀ ਨਵ ਵਿਆਹੀ ਧੀ ਅਤੇ ਜਵਾਈ ਨੂੰ ਲੈ ਕੇ ਨਾਨਕਸਰ ਮੱਥਾ ਟਿਕਾਉਣ ਲਈ ਆਈ। ਇਸ ਮਾਤਾ ਦੀ ਇਹ ਤੀਸਰੀ ਲੜਕੀ ਸੀ ਜਿਸ ਦਾ ਕੁਝ ਦਿਨ ਪਹਿਲਾਂ ਹੀ ਮਾਤਾ ਨੇ ਵਿਆਹ ਕੀਤਾ ਸੀ। ਜਿਸ ਵਕਤ ਇਹ ਮਾਤਾ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਕਮਰੇ ਵਿੱਚ ਪਰਿਵਾਰ ਸਮੇਤ ਆਈ, ਪ੍ਰਸ਼ਾਦ ਅੱਗੇ ਰੱਖ ਨਮਸਕਾਰ ਕੀਤੀ, ਬੇਨਤੀ ਕੀਤੀ, ਬਾਬਾ ਜੀ, ਇਹ ਮੇਰੇ ਧੀ ਜਵਾਈ ਨੇ, ਇਹ ਮੇਰਾ ਜਵਾਈ ਪਹਿਲੀ ਵਾਰ ਦਰਸ਼ਨ ਕਰਨ ਆਇਆ ਹੈ। ਧੰਨ ਬਾਬਾ ਕੁੰਦਨ ਸਿੰਘ ਜੀ ਕਹਿਣ ਲੱਗੇ, ਮਾਤਾ, ਪਹਿਲੋਂ ਕਿੰਨੀਆਂ ਕੁੜੀਆਂ ਵਿਆਹੀਆਂ ਨੇ? ਮਾਤਾ ਨੇ ਬੇਨਤੀ ਕੀਤੀ, ਬਾਬਾ ਜੀ, ਦੋ ਕੁੜੀਆਂ ਪਹਿਲੇ ਵਿਆਹੀਆਂ ਨੇ, ਇਹ ਤੀਜੀ ਕੁੜੀ ਤੇ ਜਵਾਈ ਵਿਆਹ ਤੋਂ ਬਾਅਦ ਪਹਿਲੀ ਵਾਰ ਦਰਸ਼ਨ ਕਰਨ ਆਏ ਹਨ। ਬਾਬਾ ਜੀ ਕਹਿਣ ਲੱਗੇ, ਅੱਛਾ, ਫਿਰ ਇਹ ਤਿੰਨ ਨੰਬਰੀ ਹੈ? ਜੀ ਮਹਾਰਾਜ। ਫਿਰ ਕਹਿੰਦੇ ਮੁਸਕਰਾਉਂਦੇ ਹੋਏ, ਮਾਤਾ, ਇਹ ਤਿੰਨ ਨੰਬਰੀ ਨਹੀਂ, ਇਹ ਤਾਂ 10 ਨੰਬਰੀ ਹੈ। ਮਜ਼ਾਕ ਦੇ ਲਹਿਜੇ ਵਿੱਚ ਫਰਮਾ ਰਹੇ ਸਨ। ਉਪਰੰਤ ਮੁਸਕਰਾਉਂਦੇ ਹੋਏ ਸੰਤ ਗੁਰਮੇਲ ਸਿੰਘ ਜੀ ਨੂੰ ਇਸ਼ਾਰਾ ਕੀਤਾ, ਲਿਆ ਇਹਨਾਂ ਨੂੰ ਪ੍ਰਸ਼ਾਦ ਦਈਏ। ਉਪਰੰਤ ਪ੍ਰਸ਼ਾਦ ਤੇ ਗੁਰਬਾਣੀ ਦੇ ਗੁਟਕੇ ਬਖਸ਼ੇ। ਜੇਕਰ ਮਹਾਂਪੁਰਖ ਸੇਵਾ ਸਿਮਰਨ ਨਾਲ ਰੰਗੇ ਹੋਏ ਹੱਥਾਂ ਨਾਲ ਕਿਸੇ ਨੂੰ ਗੁਰਬਾਣੀ ਦਾ ਗੁਟਕਾ ਸਾਹਿਬ ਜਾਂ ਮਾਲਾ ਵੀ ਕਿਤੇ ਦੇ ਦਿੰਦੇ ਹਨ ਤਾਂ ਨਾਮ ਜਪਣ ਦੀ ਬਖਸ਼ਿਸ਼ ਵੀ ਝੋਲੀ ਪਾ ਦਿੰਦੇ ਹਨ। ਇਹ ਨਾਮ ਦੀ ਮਹਿਮਾ ਹੈ। ਹੁਣ ਇਸ ਮਾਤਾ ਦੇ ਜਵਾਈ ਵੱਲ ਤੱਕਦਿਆਂ ਬਚਨ ਕੀਤੇ, ਗੁਰਮੁਖਾ, ਸਤਸੰਗਤ ਵੀ ਕਰਿਆ ਕਰ।
ਜੀ ਸੱਤ ਬਚਨ। ਰੋਜ਼ਾਨਾ ਸੁਖਮਨੀ ਸਾਹਿਬ ਦੇ 2 ਪਾਠ ਕਰਨ ਲਈ ਪ੍ਰੇਰਿਆ। ਸਾਧ ਸੰਗਤ, ਪਰਿਵਾਰ ਪ੍ਰਸ਼ਾਦ ਲੈ ਕੇ ਵਾਪਸ ਆਪਣੇ ਘਰ ਪਹੁੰਚ ਗਿਆ। ਪਰ ਇੱਥੇ ਮਹਾਂਪੁਰਖ ਦੀ ਕੀ ਕਲਾ ਸੀ ਕਿ ਜੋ ਬਚਨ ਕੀਤੇ ਸਨ। 10 ਨੰਬਰੀ ਤੋਂ ਭਾਵ ਕੀ ਸੀ? 10-10 ਜਾਣਿਆਂ ਦੇ ਟੋਲਿਆਂ ਨਾਲ ਬੈਠ ਕੇ ਮਾਸ ਸ਼ਰਾਬਾਂ ਵਰਤਣੇ, ਐਸੀ ਜ਼ਿੰਦਗੀ ਦੇ ਜਿੱਥੇ ਨਿੱਤ ਕਰਮ ਸੀ। ਅੰਤਰਯਾਮੀ ਬਾਬਾ ਜੀ ਸਾਹਮਣੇ ਬੈਠ ਨਕਸ਼ਾ ਖਿੱਚ ਰਹੇ ਸਨ। ਅਜਿਹੇ ਆਤਮਿਕ ਸ਼ੁਭ ਕਰਮਾਂ ਤੋਂ ਹੀ ਨੇ ਜਿਨ੍ਹਾਂ ਨੂੰ ਬਿਲਕੁਲ ਹੀ ਨਹੀਂ ਸੀ ਪਤਾ ਕਿ ਨਿਤਨੇਮ ਕੀ ਹੁੰਦਾ ਹੈ, ਸੰਗਤ ਕਰਨੀ ਕਿੰਨੀ ਜ਼ਰੂਰੀ ਹੈ। ਬਾਬਾ ਜੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਗੁਰਬਾਣੀ ਦੇ ਗੁਟਕੇ ਸਾਹਿਬ ਦੇ ਕੇ ਨੇਮ ਨਾਲ ਜੋੜ ਦਿੱਤਾ ਕਿ ਉਹ ਪਹਿਲੀ ਵਾਰ ਦੇ ਕੀਤੇ ਦਰਸ਼ਨਾਂ ਨੇ ਹੀ ਜ਼ਿੰਦਗੀ ਪਲਟਾ ਦਿੱਤੀ ਕਿ ਇਸ ਮਾਤਾ ਦਾ ਜਵਾਈ ਵੀ ਪੂਰਾ ਨਿਤਨੇਮੀ, ਅੰਮ੍ਰਿਤਧਾਰੀ, ਸਤਸੰਗੀ, ਨੇਮੀ, ਪ੍ਰੇਮੀ ਬਣ ਗਿਆ। ਕਈਆਂ ਨੂੰ ਗੁਰੂ ਚਰਨਾਂ ਨਾਲ ਜੋੜਨ ਵਾਲਾ ਬਣ ਗਿਆ। ਭਾਵ ਕਿ ਮਹਾਂਪੁਰਖ ਬਾਬਾ ਜੀ ਤਾਂ ਆਤਮਿਕ ਤੌਰ ਤੇ ਖਾਲੀ ਜੀਵਨ ਵਾਲਿਆਂ ਵਿੱਚ ਵੀ ਨਾਮ ਦੀ ਰੰਗਤ ਭਰ ਕੇ ਤੋਰਦੇ ਸਨ। ਐਸੇ ਐਸੇ ਜੀਵਨ ਦਾਤੇ ਸਨ ਮੇਰੇ ਪਿਆਰੇ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ। ਧੰਨ ਬਾਬਾ ਜੀ। ਸੋਹਣਾ ਪ੍ਰੀਤਮ, ਅਤ ਪ੍ਰੀਤਮ ਮਨਮੋਹਨਾ, ਘਟ ਸੋਹਣਾ ਪ੍ਰਾਨ ਆਧਾਰਾ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ। ਮੇਰਾ ਪ੍ਰੀਤਮ ਅਤ ਸੁੰਦਰ, ਮਨਾਂ ਨੂੰ ਮੋਹ ਲੈਣ ਵਾਲਾ, ਮੇਰੀ ਜਿੰਦ ਦਾ ਸਹਾਰਾ, ਇੱਥੋਂ ਤੱਕ ਕਿ ਮੇਰੇ ਪ੍ਰਾਣਾਂ ਦਾ ਆਧਾਰ, ਜਿਸ ਪ੍ਰੀਤਮ ਦੀ ਸੋਭਾ ਵੀ ਅਤ ਸੁੰਦਰ ਹੈ, ਉਸ ਪ੍ਰੀਤਮ ਪਿਆਰੇ ਦਇਆ ਦੇ ਘਰ ਵਿੱਚ ਰਹਿਣ ਵਾਲੇ ਗੋਪਾਲ ਦਿਆਲ ਪ੍ਰਭੂ ਦੀ ਸੋਹਣੀ ਸੋਭਾ ਹਰ ਪਾਸੇ ਪਸਰ ਰਹੀ ਹੈ ਤੇ ਬੇਅੰਤ ਸੋਭਾ ਦਾ ਮਾਲਕ ਉਹ ਮੇਰਾ ਗੁਰੂ ਨਾਨਕ ਸਾਰੀ ਸ੍ਰਿਸ਼ਟੀ ਵਿੱਚ ਜੋ ਰਮਿਆ ਹੋਇਆ ਹੈ, ਉਸ ਦੀ ਵਡਿਆਈ ਪਰੇ ਤੋਂ ਪਰੇ ਹੈ। ਉਸ ਪ੍ਰੀਤਮ ਪਿਆਰੇ ਸਤਿਗੁਰੂ ਦੀ ਜਿਹੜਾ ਸੰਗਤ ਵਿੱਚ ਆ ਜੁੜਿਆ, ਉਹ ਵੀ ਸਤਿਗੁਰੂ ਦੀ ਨਜ਼ਰ ਰਹਿਮਤ ਨਾਲ ਅਤ ਸੋਹਣਾ ਮਨਮੋਹਣਾ ਬਣ ਗਿਆ। ਸਤਿਗੁਰੂ ਜੀ ਨੇ ਵੀ ਉਸ ਪਿਆਰੇ ਨੂੰ ਸੋਹਣਾ ਕਹਿ ਕੇ ਪਿਆਰ ਨਾਲ ਸਤਿਕਾਰਿਆ। ਜਿਵੇਂ ਇੱਕ ਲਾਇਕ ਪੁੱਤਰ ਆਪਣੇ ਪਿਤਾ ਦੀ ਆਗਿਆ ਵਿੱਚ ਰਹਿ ਕੇ ਸੁਹੱਪਣ ਖੱਟਦਾ ਹੈ, ਸਤਿਗੁਰੂ ਪਿਤਾ ਜੀ ਵੀ ਸਤਸੰਗਤ ਵਿੱਚ ਜੁੜਨ ਵਾਲੇ ਲਾਇਕ ਸਤਸੰਗੀ ਸੁਪੁੱਤਰਾਂ ਨੂੰ ਸੋਹਣਾ ਕਹਿ ਕੇ ਨਿਵਾਜ ਰਹੇ ਹਨ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਨ੍ਹਾਂ ਨੇ ਉਸ ਪ੍ਰੀਤਮ ਪਿਆਰੇ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕੇ ਸੋਹਣੇ ਚਰਨ ਕਮਲਾਂ ਦਾ ਰਸ ਮਾਣਿਆ, ਉਹ ਗੁਰਮੁਖ ਮਹਾਂਪੁਰਖ ਵੀ ਸਤਿਗੁਰੂ ਜੀ ਦੀ ਨਜ਼ਰ ਵਿੱਚ ਕਿੰਨੇ ਕੁ ਸੋਹਣੇ ਬਣ ਗਏ ਕਿ ਸੰਸਾਰ ਦੇ ਜੀਵਾਂ ਨੇ ਵੀ ਉਹਨਾਂ ਨੂੰ ਸੋਹਣੇ ਹੀ ਸਰੂਪ ਵਿੱਚ ਤੱਕਿਆ ਤੇ ਪਿਆਰ ਕੀਤਾ। ਵਾਹੋ ਵਾਹੋ ਕਰੇ ਸਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਐਸੇ ਸੋਹਣਿਆਂ ਨੂੰ ਮਿਲਣ ਲਈ, ਉਹਨਾਂ ਦੇ ਸੋਹਣੇ ਦਰਸ਼ਨ ਕਰਨ ਲਈ ਕਿਤੇ ਤੀਸਰੇ ਪਾਤਸ਼ਾਹ ਜੀ ਨੇ ਵੀ ਬੇਨਤੀਆਂ ਕਰਨ ਦੀ ਜਾਚ ਦੱਸੀ। ਵਾਹ ਵਾਹ ਕਰੇ ਸੇ ਜਨ ਸੋਹਣੇ, ਹਰ ਤਿਨ ਕੇ ਸੰਗ ਮਿਲਾਏ।
ਅਸੀਂ ਵੀ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰੋ, ਐਸੇ ਸੋਹਣੇ ਤੁਹਾਡੇ ਲਾਲ, ਤੁਹਾਡੇ ਚਰਨਾਂ ਕਮਲਾਂ ਦਾ ਰਸ ਮਾਣਨ ਵਾਲੇ, ਵਾਹ ਵਾਹ ਕਰਦਿਆਂ ਸਵਾਸ ਸਵਾਸ ਚਿੱਤ ਜੋੜ ਜੁੜਨ ਵਾਲੇ, ਸਾਨੂੰ ਉਹਨਾਂ ਸੋਹਣਿਆਂ ਦਾ ਸੰਗ ਮਿਲਾ ਦਿਓ। ਸੋ ਐਸੇ ਹੀ ਸੋਹਣੇ ਰਾਜੇ ਜੋਗੀ ਧੰਨ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਦੇ ਇੱਕ ਪਲ ਦੇ ਸਮੇਂ ਲਈ ਸੋਹਣੇ ਦਰਸ਼ਨ ਕਰਨ ਲਈ ਵੀ ਹਰ ਸੰਗੀ ਤਰਸਦਾ ਸੀ। ਜਿਹੜਾ ਵੀ ਬਾਬਾ ਜੀ ਦੇ ਸੁੰਦਰ ਚਿਹਰੇ ਦੇ ਦਰਸ਼ਨ ਕਰਦਾ, ਉਹ ਟਿਕਟਿਕੀ ਲਗਾ ਕੇ ਦੇਖਦਾ ਹੀ ਰਹਿ ਜਾਂਦਾ ਸੀ। ਐਸੇ ਮਹਾਂਪੁਰਖਾਂ ਦੇ ਚਿਹਰੇ ਤੇ ਕਸ਼ਿਸ਼ ਨਾਮ ਦਾ ਰਸ ਚੋਂਦਾ ਸੀ। ਲਾਲ ਸੁਰਖ ਚਿਹਰਾ ਬਾਬਾ ਜੀ ਦਾ ਜਿਹੜਾ ਵੀ ਦਰਸ਼ਨ ਕਰਦਾ ਨਿਹਾਲ ਹੋ ਜਾਂਦਾ। ਇੱਕ ਵਾਰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਧਰਮਕੋਟ ਦੀਆਂ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦਿਆਂ ਧਰਮਕੋਟ ਵਿੱਚ ਚੱਲ ਰਹੇ ਸਮਾਗਮ ਸ੍ਰੀ ਸੰਪਟ ਅਖੰਡ ਪਾਠ ਸਾਹਿਬ ਦੇ ਭੋਗਾਂ ਸਮੇਂ ਚਰਨ ਪਾਏ। ਸੰਤ ਗੁਰਮੇਲ ਸਿੰਘ ਜੀ ਡਰਾਈਵਰੀ ਕਰ ਰਹੇ ਸਨ। ਬਾਬਾ ਜੀ ਹਮੇਸ਼ਾ ਹੀ ਗੱਡੀ ਵਿੱਚ ਪਿਛਲੀ ਸੀਟ ਤੇ ਬੈਠਿਆਂ ਸਫ਼ਰ ਕਰਦੇ ਸਨ ਤੇ ਆਪਣੇ ਨਾਲ ਹੀ ਇੱਕ ਦੋ ਛੋਟੇ ਵਿਹੰਗਮਾਂ ਨੂੰ ਬਿਠਾ ਲਿਆ ਕਰਦੇ ਸਨ। ਜਿਸ ਸਮੇਂ ਇੱਥੇ ਸਮਾਗਮ ਤੇ ਭੋਗਾਂ ਉਪਰੰਤ ਜਦੋਂ ਆਰਤੀ ਕੀਰਤਨ ਅਰਦਾਸ ਹੋ ਗਈ, ਪਿਆਰੇ ਬਾਬਾ ਜੀ ਇਸ ਸਮੇਂ ਮੁਖੀ ਸੇਵਾਦਾਰਾਂ ਨੂੰ ਪ੍ਰਸ਼ਾਦ ਆਦਿਕ ਦੇ ਕੇ ਕੁਝ ਇੱਥੋਂ ਜਲ ਪਾਣੀ ਆਦਿਕ ਛਕ ਕੇ ਵਾਪਸ ਗੱਡੀ ਵਿੱਚ ਆਣ ਬੈਠੇ ਤੇ ਸੰਤ ਗੁਰਮੇਲ ਸਿੰਘ ਜੀ ਡਰਾਈਵਰ ਵਾਲੀ ਸੀਟ ਤੇ ਗੱਡੀ ਚਲਾਉਣ ਲਈ ਤਤਪਰ ਹੋ ਗਏ। ਸਾਰੇ ਨਾਨਕਸਰ ਤੋਂ ਆਏ ਹੋਏ ਵਿਹੰਗਮ ਵੀ ਗੱਡੀ ਵਿੱਚ ਬੈਠ ਗਏ। ਜਿਸ ਵੇਲੇ ਇੱਧਰ ਸੰਤ ਗੁਰਮੇਲ ਸਿੰਘ ਜੀ ਗੱਡੀ ਚਲਾਉਣ ਲੱਗੇ ਤਾਂ ਗੱਡੀ ਦੇ ਕੋਲ ਖੜ੍ਹੇ ਛੋਟੀ-ਛੋਟੀ ਉਮਰਾਂ ਦੇ ਕੁਝ ਬੱਚੇ, ਜਿਨ੍ਹਾਂ ਨੇ ਆਣ ਗੱਡੀ ਨੂੰ ਘੇਰਾ ਪਾ ਲਿਆ। ਇਹਨਾਂ ਸਭਨਾਂ ਬੱਚਿਆਂ ਦੀ ਮਨਾਂ ਦੀ ਭਾਵਨਾ ਸੀ ਕਿ ਬਾਬਾ ਜੀ ਆਪਣੇ ਹੱਥਾਂ ਨਾਲ ਸਾਨੂੰ ਪ੍ਰਸ਼ਾਦ ਦੇਣ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਇਹਨਾਂ ਸਾਰੇ ਬੱਚਿਆਂ ਦੀ ਭਾਵਨਾ ਪੂਰੀ ਕਰਨ ਲਈ ਸਭ ਨੂੰ ਵਾਰੀ-ਵਾਰੀ ਆਪਣੇ ਕੋਲ ਬੁਲਾਇਆ ਤੇ ਨਾਨਕਸਰ ਤੋਂ ਲਿਆਂਦਾ ਹੋਇਆ ਟੌਫੀਆਂ ਦਾ ਪ੍ਰਸ਼ਾਦ ਆਪਣੇ ਮੁਬਾਰਕ ਹਸਤ ਕਮਲਾਂ ਨਾਲ ਦੇਣਾ ਕੀਤਾ। ਜਿਸ ਵਕਤ ਸਾਰੇ ਬੱਚੇ ਪ੍ਰਸ਼ਾਦ ਲੈ ਹਟੇ, ਹੁਣ ਬਾਬਾ ਜੀ ਵੱਲੋਂ ਇਸ਼ਾਰਾ ਹੋਇਆ ਸੰਤ ਗੁਰਮੇਲ ਸਿੰਘ ਜੀ ਨੂੰ ਗੱਡੀ ਸਟਾਰਟ ਕਰਨ ਦਾ। ਸੰਤ ਗੁਰਮੇਲ ਸਿੰਘ ਜੀ ਮੁੜ ਗੱਡੀ ਸਟਾਰਟ ਕਰਨ ਹੀ ਲੱਗੇ ਸਨ ਕਿ ਉਹੀ ਬੱਚੇ ਮੁੜ ਗੱਡੀ ਅੱਗੇ ਹੋ ਗਏ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਫਰਮਾਉਣ ਲੱਗੇ, ਭਾਈ ਸਾਡਾ ਨਾਨਕਸਰ ਵਿਖੇ ਸੇਵਾ ਦਾ ਟਾਈਮ ਹੋ ਰਿਹਾ ਹੈ, ਤੁਸਾਂ ਹੁਣ ਪ੍ਰਸ਼ਾਦ ਲੈ ਲਿਆ ਹੈ, ਹੁਣ ਤਾਂ ਸਾਨੂੰ ਵਾਪਸ ਜਾਣ ਦੇਵੋ। ਅੱਗੋਂ ਸਾਰੇ ਬੱਚੇ ਇੱਕ ਹੀ ਸੁਰ ਵਿੱਚ ਉੱਚੀ ਉੱਚੀ ਬੋਲ ਉੱਠੇ, ਬਾਬਾ ਜੀ ਕੀ ਕਰੀਏ, ਜਾਣ ਤਾਂ ਇਸ ਲਈ ਨਹੀਂ ਦੇ ਰਹੇ ਕਿਉਂਕਿ ਬਾਬਾ ਜੀ ਤੁਸੀਂ ਸਾਨੂੰ ਸੋਹਣੇ ਹੀ ਬੜੇ ਲੱਗਦੇ ਹੋ। ਕਿਉਂਕਿ ਗੁਰੂ ਨਾਨਕ ਸਾਹਿਬ ਕਲਗੀਆਂ ਵਾਲੇ ਪਿਤਾ ਸੋਹਣੇ ਸਤਿਗੁਰਾਂ ਨਾਲ ਇਹਨਾਂ ਸੱਚੀਆਂ ਰੂਹਾਂ ਦੀਆਂ ਸਾਂਝਾਂ ਹੁੰਦੀਆਂ ਨੇ। ਇਸ ਲਈ ਅੱਜ ਇਹਨਾਂ ਬੱਚਿਆਂ ਦੇ ਪਿਆਰ ਨੂੰ ਦੇਖ ਕੇ ਸਾਰੇ ਨਿਹਾਲ ਹੋ ਰਹੇ ਸਨ। ਪਰ ਨਿਰੰਕਾਰ ਦੇ ਹੁਕਮ ਹੇਠ ਹਰ ਪਲ ਸੇਵਾ ਸਿਮਰਨ ਵਿੱਚ ਗੁਜ਼ਾਰਨ ਵਾਲੇ ਮਾਲਕ ਬਾਬਾ ਜੀ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾਤਾ ਜੀ ਦੀ ਨਿੱਘੀ ਗੋਦ ਵਿੱਚ ਪਿਆਰੀ ਨਿਆਰੀ ਸੇਵਾ ਵਿੱਚ ਪੂਰੇ ਵਕਤ ਸਿਰ ਹਾਜ਼ਰ ਹੋਣਾ ਸੀ। ਸੋ ਇਹਨਾਂ ਸਾਰਿਆਂ ਬੱਚਿਆਂ ਨੂੰ ਪਿਆਰ ਬਖਸ਼ਦੇ ਹੋਏ ਨਾਨਕਸਰ ਵਿਖੇ ਫਿਰ ਸਤਿਗੁਰੂ ਜੀ ਦੀ ਸੇਵਾ ਵਿੱਚ ਸਮੇਂ ਸਿਰ ਜਾ ਹਾਜ਼ਰ ਹੋਏ।
ਰੋਮ ਰੋਮ ਰਾਹੀਂ ਜਪਣ ਵਾਲਿਆਂ ਦੀ ਬਰਕਤ। ਗੁਰਮੁਖ ਸਾਚੇ ਕਾ ਭਉ ਪਾਵੈ, ਗੁਰਮੁਖ ਬਾਣੀ ਅਗੜ ਕਢਾਵੈ, ਗੁਰਮੁਖ ਨਿਰਮਲ ਹਰ ਗੁਣ ਗਾਵੈ, ਗੁਰਮੁਖ ਪਵਿੱਤਰ ਪਰਮਪਦ ਪਾਵੈ, ਗੁਰਮੁਖ ਰੋਮ ਰੋਮ ਹਰ ਧਿਆਵੈ, ਨਾਨਕ ਗੁਰਮੁਖ ਸਾਚ ਸਮਾਵੈ। ਸੱਚੇ ਦੇ ਭਾਉ ਪ੍ਰੇਮ ਵਿੱਚ ਜ਼ਿੰਦਗੀ ਗੁਜ਼ਾਰਨ ਵਾਲੇ ਗੁਰਮੁਖ ਜਨ ਗੁਰਬਾਣੀ ਦਾ ਪੱਲਾ ਪਕੜ ਕੇ ਆਪਣੇ ਅਮੋੜ ਮਨਾਂ ਨੂੰ, ਨਾ ਵੱਸ ਵਿੱਚ ਆਉਣ ਵਾਲੇ ਮਨਾਂ ਨੂੰ ਗੁਰਬਾਣੀ ਦੇ ਸ਼ਬਦ ਨਾਲ ਘੜਦੇ ਹਨ, ਜਿਸ ਸਦਕਾ ਨਿਰੰਕਾਰ ਗੁਰੂ ਨਾਨਕ ਸਾਹਿਬ ਗਰੀਬ ਨਿਵਾਜ਼ ਦੀ ਕਿਰਪਾ ਰਹਿਮਤ ਸਦਕਾ ਨਿਰਮਲ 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 ਤੇਰੀ ਬਾਣੀ, ਨਿਰਮਲ ਪ੍ਰਭੂ ਦੀ ਨਿਰਮਲ ਬਾਣੀ ਦੇ ਗੁਣ ਗਾਵਣ ਦੀ ਦਾਤ ਮਿਲਣ ਸਦਕਾ ਉਹੀ ਗੁਰਮੁਖ ਜਨ ਇੱਕ ਦਿਨ ਰਹਿਮਤ ਦਾ ਚਸ਼ਮਾ ਫੁੱਟਣ ਤੇ ਪਵਿੱਤਰ ਪਰਮ ਗਤੀ ਨੂੰ ਪ੍ਰਾਪਤ ਹੁੰਦੇ ਹਨ। ਗੁਰਮੁਖਾਂ ਦੇ ਮਹਾਂਪੁਰਖਾਂ ਦੇ ਇਹ ਅੰਦਰ ਦੀ ਇੱਕ ਪਿਆਰੀ ਅਵਸਥਾ ਹੈ ਕਿ ਉਹਨਾਂ ਦਾ ਰੋਮ ਰੋਮ ਗੁਰੂ ਗੁਰੂ ਜਪਦਿਆਂ ਸਫਲਾ ਹੁੰਦਾ ਹੈ। ਜਿਵੇਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਧੰਨ ਗੁਰੂ ਅੰਗਦ ਸਾਹਿਬ ਜੀ ਉੱਪਰ ਕਿਰਪਾ ਕਰਕੇ ਰੋਮ ਰੋਮ ਤੋਂ ਜਪਣ ਵਾਲਿਆਂ ਸੁਨ ਸਮਾਧੀਆਂ ਦੀ ਪੁਰੀ ਦੇ ਦਰਸ਼ਨ ਕਰਵਾਏ ਸਨ। ਸੋ ਗੁਰਮੁਖ ਜਨਾਂ ਦਾ ਇੱਕ ਵਾਰ ਵਾਹਿਗੁਰੂ ਆਖਿਆ 7 ਕਰੋੜ ਵਾਰੀ ਵਾਹਿਗੁਰੂ ਜਪਿਆ ਜਾਂਦਾ ਹੈ। ਵਾਹਿਗੁਰੂ ਦੇ ਨਾਮ ਦੀ ਵੱਡੀ ਬਖਸ਼ਿਸ਼ ਸਦਕਾ ਰੋਮ ਰੋਮ ਤੋਂ ਜਪਣ ਸਦਕਾ ਅਵਸਥਾ ਐਸੀ ਵੀ ਆ ਜਾਂਦੀ ਹੈ ਕਿ ਉਹੀ ਗੁਰਮੁਖ ਪਿਆਰਾ ਸੱਚੇ ਪ੍ਰੀਤਮ ਵਾਹਿਗੁਰੂ ਵਿੱਚ ਸਮਾ ਜਾਂਦਾ ਹੈ, ਭਾਵ ਅਭੇਦਤਾ ਦੀ ਅਵਸਥਾ ਤੇ ਪਹੁੰਚ ਜਾਂਦਾ ਹੈ। ਫਿਰ ਨਿਰੰਕਾਰ ਵਿੱਚ ਤੇ ਉਸ ਵਿੱਚ ਕੋਈ ਭੇਦ ਨਹੀਂ ਰਹਿੰਦਾ। ਸੋ ਐਸੇ ਬ੍ਰਹਮ ਗਿਆਨੀ ਬ੍ਰਹਮ ਬੇਤੇ ਜਿਨ੍ਹਾਂ ਦੇ ਰੋਮ ਰੋਮ ਵਿੱਚੋਂ ਸਿਮਰਨ ਦੀਆਂ ਤਰੰਗਾਂ ਉੱਠਦੀਆਂ ਤੇ ਨਜ਼ਾਰਾ ਕਿਸੇ ਭਾਗਾਂ ਵਾਲੇ ਨੂੰ ਪ੍ਰਤੀਤ ਹੁੰਦਾ ਹੈ। ਰੋਮ ਰੋਮ ਤੋਂ ਜਪਣ ਵਾਲੇ ਤਾਂ ਐਸੀ ਬਖਸ਼ਿਸ਼ ਕਰਨ ਤੇ ਆ ਜਾਣ ਤੇ ਸਹਿ ਸੁਭਾਏ ਹੀ ਕਿਰਪਾ ਦਾ ਖਜ਼ਾਨਾ ਜਗਿਆਸੂ ਦੀ ਝੋਲੀ ਵਿੱਚ ਪਾ ਦਿੰਦੇ ਹਨ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਪਾਸ ਇੱਕ ਸਮੇਂ ਦਿੱਲੀ ਤੋਂ ਇੱਕ ਪਰਿਵਾਰ ਦਰਸ਼ਨ ਕਰਨ ਲਈ ਨਾਨਕਸਰ ਪਹੁੰਚਿਆ। ਇਸ ਪਰਿਵਾਰ ਦਾ ਮੁਖੀ ਆਪਣੇ ਧਿਆਨੇ ਹੋਰ ਪਾਸੇ ਮੁਖ ਕਰਕੇ ਖੜ੍ਹਾ ਸੀ ਕਿ ਉਧਰੋਂ ਧੰਨ ਬਾਬਾ ਈਸ਼ਰ ਸਿੰਘ ਜੀ ਦੀਵਾਨ ਦੀ ਸਮਾਪਤੀ ਉਪਰੰਤ ਇਸ ਦੇ ਕੋਲੋਂ ਦੀ ਲੰਘੇ ਲੰਘੇ, ਪਰ ਇਸ ਨੂੰ ਜਾਣ ਕੇ ਹੀ ਮੋਢਾ ਮਾਰ ਕੇ ਇੱਕ ਬ੍ਰਹਮ ਸਰੂਪ ਹਸਤੀ ਦੀ ਛੋਹ ਇਸ ਦੇ ਮੋਢੇ ਨੂੰ ਲੱਗਣ ਦੀ ਦੇਰ ਹੀ ਸੀ ਕਿ ਅੰਦਰ ਸਿਮਰਨ ਦੀ ਰੋਅ ਚੱਲ ਪਈ। ਐਸਾ ਆਨੰਦਿਤ ਸਮਾਂ ਬਣਿਆ ਕਿ ਆਇਆ ਤਾਂ ਇਹ ਪਰਿਵਾਰ ਪਹਿਲੀ ਵਾਰੀ ਸੀ ਨਾਨਕਸਰ ਬਾਬਾ ਜੀ ਦੇ ਦਰਸ਼ਨ ਕਰਨ ਲਈ, ਪਰ ਕੋਈ ਪੂਰਬਲਾ ਪੁੰਨ ਕਰਮ ਐਸਾ ਜਾਗਿਆ ਕਿ ਜਿਸ ਨੇ ਕਿਰਪਾ ਦੀ ਝੜੀ ਛੇੜ ਦਿੱਤੀ, ਪਰ ਇਸ ਸੱਜਣ ਤੋਂ ਇਹ ਦਾਤ ਸੰਭਾਲੀ ਨਾ ਗਈ। ਹਰ ਇੱਕ ਨੂੰ ਦੱਸੀ ਜਾਵੇ ਕਿ ਮੇਰੇ ਅੰਦਰ ਵਾਹਿਗੁਰੂ ਵਾਹਿਗੁਰੂ ਆਪੇ ਚੱਲੀ ਜਾਣ ਲੱਗ ਗਿਆ ਹੈ, ਬੰਦ ਨਹੀਂ ਹੋ ਰਿਹਾ। ਜਿਸ ਕਰਕੇ 6-7 ਦਿਨ ਇਸ ਆਨੰਦ ਤੋਂ ਬਾਅਦ ਉਹ ਕਿਰਪਾ ਫਿਰ ਹੱਥੋਂ ਖਿਸਕ ਗਈ, ਪਰ ਬਾਬਾ ਜੀ ਦੀ ਰਹਿਮਤ ਨੇ ਇੱਕ ਵਾਰ ਤਾਂ ਅਚਨਚੇਤ ਹੀ ਕਿਰਪਾ ਵਰਤਾ ਦਿੱਤੀ ਸੀ। ਸੋ ਦਾਸ ਦੇ ਕਹਿਣ ਤੋਂ ਭਾਵ ਕਿ ਰੋਮ ਰੋਮ ਤੋਂ ਜਪਣ ਵਾਲਿਆਂ ਰਾਹੀਂ ਕਿਵੇਂ ਕਿਵੇਂ ਕਿਰਪਾ ਦੇ ਅਜਬ ਨਜ਼ਾਰੇ ਭਾਗਾਂ ਵਾਲਿਆਂ ਨੂੰ ਨਸੀਬ ਹੁੰਦੇ ਹਨ। ਨਾਨਕਸਰ ਵਿਖੇ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਬਾਬਾ ਜੀ ਦੇ ਪਿਆਰੇ ਵਿਹੰਗਮਾਂ ਵਿੱਚ ਸੇਵਾ ਨਿਭਾਉਂਦੇ ਰਵਿੰਦਰ ਸਿੰਘ, ਜਿਨ੍ਹਾਂ ਨੂੰ ਸਾਰੇ ਵਿਹੰਗਮਾਂ ਵਾਂਗ ਪਿਆਰੇ ਬਾਬਾ ਜੀ ਦੀ ਨਿੱਘੀ ਗੋਦ ਦਾ ਅਥਾਹ ਪਿਆਰ ਮਿਲਿਆ।
ਇੱਕ ਦਿਨ ਦਾ ਸਮਾਂ, ਪੂਰਨਮਾਸ਼ੀ ਵਾਲੇ ਦੀਵਾਨ ਵਿੱਚ ਇੱਕ ਰਾਗੀ ਸਿੰਘ ਗੁਰਮੁਖ ਪਿਆਰੇ ਨੇ ਧਾਰਨਾ ਲਗਾਈ। ਧਾਰਨਾ: ਰੋਮ ਰੋਮ ਹੀ ਧਿਆਉਂਦੇ ਗੁਰਮੁਖ ਗੁਰੂ ਨਾਨਕ ਪਿਆਰੇ ਨੂੰ। ਜਿਸ ਵੇਲੇ ਕੀਰਤਨ ਵਿੱਚ ਬੈਠਿਆਂ ਇਹ ਧਾਰਨਾ ਲਾਈ ਤਾਂ ਇਸੇ ਕੀਰਤਨ ਦੀਆਂ ਧੁਨੀਆਂ ਦਾ ਆਨੰਦ ਮਾਣ ਰਹੇ ਕੀਰਤਨ ਵਿੱਚ ਮਗਰ ਬੈਠੇ ਭਾਈ ਰਵਿੰਦਰ ਸਿੰਘ ਜੋਨੀ ਜੀ ਆਪਣੇ ਮਨ ਵਿੱਚ ਸੋਚਦੇ ਹਨ ਕਿ ਇਹ ਗੱਲ ਤਾਂ ਠੀਕ ਹੈ ਕਿ ਗੁਰਮੁਖਾਂ ਦੇ ਰੋਮ ਰੋਮ ਵਿੱਚ ਵਾਹਿਗੁਰੂ ਸ਼ਬਦ ਦਾ ਉਚਾਰਨ ਹੁੰਦਾ ਹੈ। ਹੇ ਮਨਾ, ਅਸੀਂ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਕਰਦੇ ਹਾਂ, ਕੀ ਇਹ ਬਖਸ਼ਿਸ਼ ਦੇ ਮਾਲਕ ਬਾਬਾ ਕੁੰਦਨ ਸਿੰਘ ਜੀ ਵੀ ਹੋਣਗੇ? ਇਹ ਮਨ ਅੰਦਰ ਫੁਰਨਾ ਬਣਿਆ ਕਿ ਕੁਝ ਸਮਾਂ ਕੀਰਤਨ ਸਰਵਣ ਕਰਨ ਤੋਂ ਬਾਅਦ ਜਦੋਂ ਇਹ ਭਾਈ ਰਵਿੰਦਰ ਸਿੰਘ ਜੋਨੀ ਜੀ ਆਪਣੇ ਨਿੱਤ ਕਰਮ ਅਨੁਸਾਰ ਬਾਬਾ ਜੀ ਨੂੰ ਨਮਸਕਾਰ ਕਰਨ ਲਈ ਬਾਬਾ ਜੀ ਦੇ ਕਮਰੇ ਅੰਦਰ ਆਏ, ਨਮਸਕਾਰ ਕਰਕੇ ਬੈਠ ਗਏ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਆਵਾਜ਼ ਦਿੱਤੀ, ਜਵਾਨ, ਅੱਗੇ ਹੋ ਜਾ। ਇਹ ਭਾਈ ਰਵਿੰਦਰ ਸਿੰਘ ਜੋਨੀ ਜੀ ਅੱਗੇ ਹੋ ਗਏ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਆਪਣੇ ਮੁਬਾਰਕ ਸੱਜਾ ਹੱਥ ਇਹਨਾਂ ਵੱਲ ਵਧਾਇਆ ਤੇ ਬਾਬਾ ਜੀ ਨੇ ਜੋ ਦਸਤਾਨਾ ਪਾਇਆ ਸੀ, ਆਪਣਾ ਹੱਥ ਅੱਗੇ ਵਧਾ ਕੇ ਫਰਮਾਉਣ ਲੱਗੇ, ਸਾਡਾ ਹੱਥ ਤਾਂ ਵੇਖ ਜ਼ਰਾ। ਭਾਈ ਰਵਿੰਦਰ ਸਿੰਘ ਜੀ ਨੇ ਬਾਬਾ ਜੀ ਦੇ ਮੁਬਾਰਕ ਹੱਥ ਤੋਂ ਦਸਤਾਨਾ ਲਾਹਿਆ ਤੇ ਹੇਠਾਂ ਰੱਖ ਦਿੱਤਾ ਤੇ ਬਾਬਾ ਜੀ ਦਾ ਮੁਬਾਰਕ ਹੱਥ ਆਪਣੇ ਹੱਥ ਵਿੱਚ ਹੀ ਫੜੀ ਰੱਖਿਆ। ਹੁਣ ਬਾਬਾ ਜੀ ਨੇ ਫਿਰ ਬਚਨ ਫਰਮਾਇਆ, ਜਵਾਨ, ਹੁਣ ਦੇਖਦਾ ਕੀ ਐ, ਜ਼ਰਾ ਲਗਾ ਲੈ ਕੰਨ ਦੇ ਨਾਲ। ਕਹਿੰਦੇ ਜਿਸ ਵਕਤ ਬਾਬਾ ਜੀ ਦਾ ਹੱਥ ਪਕੜਿਆ ਹੋਇਆ ਭਾਈ ਰਵਿੰਦਰ ਸਿੰਘ ਜੋਨੀ ਨੇ ਆਪਣੇ ਕੰਨ ਨਾਲ ਲਗਾਇਆ ਤਾਂ ਕੀ ਮਹਿਸੂਸ ਹੋਇਆ ਕਿ ਬਾਬਾ ਜੀ ਦੇ ਸਰੀਰ ਦੇ ਹਰ ਇੱਕ ਰੋਮ ਰੋਮ ਵਿੱਚੋਂ ਜਿਵੇਂ ਕਰੋੜਾਂ ਸਰੀਰਾਂ ਦੀਆਂ ਆਵਾਜ਼ਾਂ ਵਾਹਿਗੁਰੂ ਵਾਹਿਗੁਰੂ ਸ਼ਬਦ ਅਲਾਪ ਰਹੀਆਂ ਹੋਣ। ਐਸੇ ਆਨੰਦ ਨਾਲ ਆਪਣਾ ਵੀ ਰੋਮ ਰੋਮ ਖਿੜ ਉੱਠਿਆ ਜੋਨੀ ਜੀ ਦਾ ਕਿ ਇਸ ਅਜਬ ਨਜ਼ਾਰੇ ਨੂੰ ਕੋਈ ਰਸਨਾ ਕੀ ਬਿਆਨ ਕਰੇ ਜੋ ਉਸ ਸਮੇਂ ਮਹਿਸੂਸ ਹੋਇਆ। ਵਾਕਿਆ ਹੀ ਇਸ ਅਜਬ ਨਜ਼ਾਰੇ ਨਾਲ ਇਹ ਸੰਸਾ ਮਿਟ ਗਿਆ ਤੇ ਪੂਰਨ ਭਰੋਸਾ ਪ੍ਰਤੀਤ ਬੱਝ ਗਈ ਕਿ ਜਿਸ ਮਹਾਂਪੁਰਖ ਦੀ ਚਰਨ ਸ਼ਰਨ ਸੰਗਤ ਦਾ ਅਸੀਂ ਆਨੰਦ ਮਾਣ ਰਹੇ ਹਾਂ, ਉਹ ਪੂਰਨ ਤੇ ਸਮਰੱਥ ਹੈ ਤੇ ਪਿਆਰੀ ਅਵਸਥਾ ਗੁਰਮੁਖ ਰੋਮ ਰੋਮ ਹਰਿ ਧਿਆਵੈ, ਨਾਨਕ ਗੁਰਮੁਖ ਸਾਧ ਸਮਾਵੈ ਦਾ ਪੂਰਨ ਪਾਂਧੀ ਹੈ। ਸੋ ਉਸ ਦਿਨ ਤੋਂ ਪਿਆਰ ਦਾ ਕਿਣਕਾ ਝੋਲੀ ਪੈਣ ਸਦਕਾ ਇੱਕ ਦਿਨ ਬਖਸ਼ਿਸ਼ ਮਿਲੀ ਕਿ ਭਾਗਾਂ ਭਰੇ ਸਮੇਂ ਤੇ ਤਖਾਣਬਦ ਵਿਖੇ ਠਾਠ ਗੁਰੂ ਨਾਨਕਸਰ ਅਸਥਾਨ ਦੀ ਸੇਵਾ ਝੋਲੀ ਪੈ ਗਈ। ਸੋ ਅੱਜ ਸੰਤ ਰਵਿੰਦਰ ਸਿੰਘ ਜੀ ਤਖਾਣਬਦ ਵਾਲੇ ਸੰਗਤਾਂ ਵਿੱਚ ਜਾਣੇ ਜਾਂਦੇ ਹੋਏ ਸੰਤ ਜੀ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜ ਰਹੇ ਹਨ। ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਐਸੇ ਅੰਤਰਯਾਮੀ ਆਪਣੇ ਸੇਵਕਾਂ ਦੇ ਮਨਾਂ ਅੰਦਰ ਸੰਸੇ ਆਏ ਤੇ ਇੱਕ ਪਲ ਵਿੱਚ ਨਦਰ ਕਰਦੇ ਸਨ। ਸੋ ਧੰਨ ਕਮਾਈਆਂ, ਧੰਨ ਵਡਿਆਈਆਂ ਸਨ ਧੰਨ ਬਾਬਾ ਕੁੰਦਨ ਸਿੰਘ ਜੀ ਦੀਆਂ। ਧੰਨ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।